ਕੈਨੇਡਾ ਤੋਂ ਡਿਪੋਰਟ ਹੋਈ ਪਤਨੀ ਨੇ ਆਪਣੇ ਆਸ਼ਕ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ। ਜਿਸ ਨੌਜਵਾਨ ਦੀ ਤਸਵੀਰ ਤੁਸੀਂ ਆਪਣੇ ਮੋਬਾਈਲ ਫੋਨ ਦੀ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਸ ਸੋਹਣੇ ਸੁਨੱਖੇ ਨੌਜਵਾਨ ਦਾ ਕਤਲ ਉਸ ਦੀ ਪਤਨੀ ਨੇ ਆਪਣੇ ਆਸ਼ਕ ਦੇ ਨਾਲ ਮਿਲ ਕੇ ਰਾਤ ਨੂੰ ਹਨੇਰੇ ਦੇ ਵਿੱਚ ਕਰ ਦਿੱਤਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸਾਲ 2023 ਦੇ ਵਿੱਚ ਗੁਰਵਿੰਦਰ ਸਿੰਘ ਤੇ Rupinder Kaur ਦਾ ਵਿਆਹ ਹੋਇਆ ਸੀ। ਇਸ ਤੋਂ ਬਾਅਦ ਉਹ ਕੈਨੇਡਾ ਚਲੇ ਗਏ। ਕੈਨੇਡਾ ਤੋਂ ਜਦੋਂ Rupinder Kaur ਨੂੰ ਡਿਪੋਰਟ ਕੀਤਾ ਜਾ ਰਿਹਾ ਸੀ ਤਾਂ ਉਸ ਦੀ ਜੋ ਦੋਸਤੀ ਆ ਜਾਂ ਉਸ ਸਮੇਂ ਦੇ ਦੌਰਾਨ ਉਹ ਹਰਕਵਲਪ੍ਰੀਤ ਸਿੰਘ ਨੂੰ ਮਿਲਦੀ ਆ ਤੇ ਦੋਵਾਂ ਦੇ ਵਿਚਕਾਰ ਦੋਸਤੀ ਹੋ ਜਾਂਦੀ ਆ। ਫਿਰ ਮੁਲਾਕਾਤਾਂ ਹੁੰਦੀਆਂ ਨੇ ਤੇ ਇਹ ਦੋਸਤੀ ਅੱਗੇ ਪ੍ਰੇਮ ਸੰਬੰਧਾਂ ਦੇ ਤੱਕ ਪਹੁੰਚ ਜਾਂਦੀ ਆ। ਪਰ ਇਸੇ ਦਰਮਿਆਨ Rupinder Kaur ਅਤੇ ਹਰਕਵਲ ਦੇ ਰਿਸ਼ਤੇ ਦੇ ਬਾਰੇ ਗੁਰਵਿੰਦਰ ਨੂੰ ਪਤਾ ਲੱਗ ਜਾਂਦਾ ਹੈ ਤੇ ਇਹ ਗੱਲ Rupinder Kaur ਵੀ ਜਾਣ ਲੈਂਦੀ ਹੈ ਕਿ ਉਸ ਦੀ ਜੋ ਇਹ ਆਸ਼ਕੀ ਆ, ਉਸ ਦੇ ਜੋ ਪ੍ਰੇਮ ਸੰਬੰਧ ਨੇ, ਇਸ ਦੇ ਬਾਰੇ ਗੁਰਵਿੰਦਰ ਨੂੰ ਪਤਾ ਲੱਗ ਗਿਆ ਹੈ। ਪਰ ਫਿਰ ਉਹ ਆਪਣੇ ਆਸ਼ਕ ਦੇ ਨਾਲ ਮਿਲ ਕੇ ਇੱਕ ਪਲਾਨ ਬਣਾਉਂਦੀ ਆ। ਤਾਂ ਰਾਤ ਦੇ ਸਮੇਂ ਉਸ ਦਾ ਆਸ਼ਕ ਆਪਣੇ ਇੱਕ ਦੋਸਤ ਦੇ ਨਾਲ ਜਾਂ ਕਿਸੇ ਅਣਜਾਣ ਵਿਅਕਤੀ ਦੇ ਨਾਲ ਕਾਰ ਦੇ ਵਿੱਚ ਆਉਂਦਾ ਹੈ ਤੇ ਰਾਤ ਨੂੰ ਉਸ ਦਾ ਕਤਲ ਕੀਤਾ ਜਾਂਦਾ ਹੈ, ਗਲ ਘੋਟ ਕੇ ਕਤਲ ਕਰ ਦਿੱਤਾ ਜਾਂਦਾ ਹੈ। ਪਰ ਇਸ ਤੋਂ ਬਾਅਦ ਗੁਰਵਿੰਦਰ ਦੀ ਲਾਸ਼ ਨੂੰ ਛੱਤ ਦੇ ਉੱਪਰ ਰੱਖਿਆ ਜਾਂਦਾ ਹੈ। ਤਾਂ ਫਿਰ ਜੋ Rupinder ਆ ਉਹ ਆਪਣੇ ਆਸ਼ਕ ਨੂੰ ਉੱਥੋਂ ਭੇਜ ਦਿੰਦੀ ਆ ਤੇ ਫਿਰ ਰੌਲਾ ਪਾ ਦਿੰਦੀ ਆ ਪਿੰਡ ਦੇ ਵਿੱਚ ਕਿ ਉਹਨਾਂ ਦੇ ਘਰ ਤਾਂ ਚੋਰ ਆ ਵੜੇ ਤੇ ਚੋਰਾਂ ਨੇ ਉਹਨਾਂ ਦੇ ਘਰ ਦੇ ਵਿੱਚੋਂ ਸੋਨਾ ਵੀ ਚੋਰੀ ਕਰ ਲਿਆ ਤੇ ਉਸਦੇ ਜੋ ਪਤੀ ਦਾ ਕਤਲ ਵੀ ਕਰ ਦਿੱਤਾ। ਰੌਲਾ ਪੈਣ ਤੋਂ ਬਾਅਦ ਪੂਰਾ ਪਿੰਡ ਇਕੱਠਾ ਹੋ ਜਾਂਦਾ ਹੈ, ਪੁਲਿਸ ਨੂੰ ਬੁਲਾਇਆ ਜਾਂਦਾ ਹੈ। ਪਰ ਜਿਵੇਂ ਪੁਲਿਸ ਆਉਂਦੀ ਆ ਤਾਂ ਪੂਰੀ ਕਹਾਣੀ ਸਮਝ ਆ ਜਾਂਦੀ ਆ, ਕਿਉਂਕਿ ਕਹਾਣੀ ਪ੍ਰੇਮ ਸੰਬੰਧਾਂ ਦੀ ਸੀ। ਤੁਹਾਨੂੰ ਦੱਸ ਦਿੰਦੇ ਆ ਕਿ ਗੁਰਵਿੰਦਰ ਦੇ ਵੱਲੋਂ ਆਪਣੀ ਭੈਣ ਨੂੰ ਜਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਪਹਿਲਾਂ ਹੀ ਦੱਸਿਆ ਗਿਆ ਸੀ ਕਿ ਉਸ ਦੀ ਪਤਨੀ ਦੇ ਕਿਸੇ ਦੇ ਨਾਲ ਪ੍ਰੇਮ ਸੰਬੰਧ ਨੇ ਤੇ ਉਸ ਨੌਜਵਾਨ ਦਾ ਨਾਮ ਹਰਕਵਲਪ੍ਰੀਤ ਸਿੰਘ ਆ। ਤੇ ਉਸਨੇ ਆਪਣੀ ਭੈਣ ਨੂੰ ਇਹ ਵੀ ਕਿਹਾ ਸੀ ਕਿ ਉਸ ਨੂੰ ਡਰ ਹੈ ਕਿਤੇ ਉਸ ਦੀ ਪਤਨੀ ਉਸ ਦਾ ਕਤਲ ਨਾ ਕਰ ਦੇਵੇ ਤੇ ਉਸਦੇ ਪਤਨੀ ਦੇ ਵੱਲੋਂ ਤੇ ਆਸ਼ਕ ਦੇ ਵੱਲੋਂ ਮਿਲ ਕੇ ਮੇਰੀ ਜ਼ਮੀਨ ਨੂੰ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਗੱਲਬਾਤ ਗੁਰਵਿੰਦਰ ਦੇ ਵੱਲੋਂ ਆਪਣੀ ਭੈਣ ਨੂੰ ਦੱਸੀ ਗਈ ਸੀ। ਫਿਰ ਸਭ ਦੇ ਵਿਚਕਾਰ ਫਿਰ Rupinder Kaur ਨੇ ਆਪਣੇ ਆਸ਼ਕ ਦੇ ਨਾਲ ਮਿਲ ਕੇ ਗੁਰਵਿੰਦਰ ਦਾ ਕਤਲ ਕਰ ਦਿੱਤਾ। ਜਦੋਂ ਪੁਲਿਸ ਆਉਂਦੀ ਆ ਤਾਂ ਉਸ ਨੂੰ ਸ਼ੱਕ ਹੁੰਦਾ ਹੈ ਕਿ ਜੇਕਰ ਚੋਰ ਘਰ ਦੇ ਵਿੱਚ ਆਏ ਸੀ ਤਾਂ ਪਤੀ ਦਾ ਕਤਲ ਕਿਉਂ ਕੀਤਾ ਗਿਆ ਤੇ ਉਸ ਦੀ ਪਤਨੀ ਨੂੰ ਕੋਈ ਨੁਕਸਾਨ ਕਿਉਂ ਨਹੀਂ ਪਹੁੰਚਿਆ, ਜਾਂ ਫਿਰ ਕੰਧ ਟੱਪ ਕੇ ਜਾਂ ਕਿਵੇਂ ਆਏ। ਤਾਂ ਜਦੋਂ ਕਹਾਣੀ ਥੋੜੀ ਸਮਝ ਆਉਣ ਲੱਗੀ ਤਾਂ ਪਤਾ ਲੱਗਿਆ ਕਿ Rupinder Kaur ਨੇ ਆਪਣੇ ਆਸ਼ਕ ਨੂੰ ਬੁਲਾ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ, ਕਿਉਂਕਿ ਪਿੰਡ ਦੇ ਇੱਕ ਵਿਅਕਤੀ ਨੂੰ ਦੱਸਿਆ ਗਿਆ ਸੀ ਕਿ ਉਹਨਾਂ ਦੇ ਘਰ ਇੱਕ ਵਿਅਕਤੀ ਦਾਖਲ ਹੁੰਦਾ ਹੋਇਆ ਕਿਸੇ ਪਿੰਡ ਦੇ ਬੰਦੇ ਨੇ ਦੇਖ ਲਿਆ ਸੀ ਤੇ ਜਦੋਂ ਉਹ ਵਾਪਸ ਆ ਰਿਹਾ ਸੀ ਜਾਂ ਸਭ ਦੇ ਵਿਚਕਾਰ Rupinder Kaur ਦੇ ਵੱਲੋਂ ਹੀ ਉਸ ਅਣਜਾਣ ਵਿਅਕਤੀ ਦੇ ਲਈ ਬਾਹਰ ਖੋਲ੍ਹਿਆ ਗਿਆ ਸੀ, ਘਰ ਦਾ ਜੋ ਮੁੱਖ ਗੇਟ ਹੁੰਦਾ ਹੈ ਉਹ ਖੋਲ੍ਹਿਆ ਗਿਆ ਸੀ। ਇਸ ਤੋਂ ਬਾਅਦ ਹੁਣ Rupinder Kaur ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ, FIR ਦਰਜ ਹੋ ਚੁੱਕੀ ਆ ਤੇ ਆਸ਼ਿਕ ਜੋ ਬੱਲੂਆਣੇ ਦੇ ਪਿੰਡ ਦਾ ਰਹਿਣ ਵਾਲਾ ਹੈ ਹਰਕਵਲਪ੍ਰੀਤ ਸਿੰਘ, ਉਸ ਦੀ ਜੋ ਲੱਭਣ ਦੀ ਪੁਲਿਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ ਇਹ ਕਹਾਣੀ ਸਮਝ ਨਹੀਂ ਆ ਰਹੀ ਕਿ ਆਖਰਕਾਰ ਰਿਸ਼ਤੇ ਤਾਰ-ਤਾਰ ਕਿਉਂ ਹੋ ਰਹੇ ਨੇ। ਜਾਣਕਾਰੀ ਇਹ ਕਿ ਜੋ ਮੁੰਡਾ ਹੈ, ਨੌਜਵਾਨ ਆ ਹਰਕਵਲਪ੍ਰੀਤ ਸਿੰਘ, ਇਹ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਮੁਫਤ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਂਦਾ ਵੀ ਰਿਹਾ ਹੈ, ਯਾਨੀ ਕਿ ਇੱਕ ਖੁੱਲ੍ਹੇ ਸੁਭਾਅ ਦਾ ਨੌਜਵਾਨ ਸੀ ਜੋ ਹਰ ਇੱਕ ਦੀ ਮਦਦ ਕਰਨ ਵਾਲਾ ਸੀ, ਪਰ ਉਸਦੀ ਪਤਨੀ ਨੇ ਆਸ਼ਕ ਦੇ ਨਾਲ ਮਿਲ ਕੇ ਇਹ ਸਾਰਾ ਕੁਝ ਕਰ ਦਿੱਤਾ। ਜਾਣਕਾਰੀ ਇਹ ਕਿ ਜੋ ਗੁਰਵਿੰਦਰ ਆ, ਉਸਦੇ ਮਾਪੇ ਵਿਦੇਸ਼ ਵਿੱਚ ਨੇ ਤੇ ਉਹ ਹਜੇ ਆਉਣਗੇ ਤੇ ਉਸ ਤੋਂ ਬਾਅਦ ਅੰਤਿਮ ਸੰਸਕਾਰ ਕੀਤਾ ਜਾਵੇਗਾ ਤੇ ਪੋਸਟਮਾਰਟਮ ਦੇ ਲਈ ਜੋ ਅੰਤਿਮ ਦੇਸ਼ ਸੀ ਉਸ ਨੂੰ ਭੇਜ ਦਿੱਤਾ ਗਿਆ ਸੀ। ਪਰ ਇੱਕ ਵਾਰ ਫਿਰ ਰਿਸ਼ਤੇ ਤਾਰ-ਤਾਰ ਹੁੰਦੇ ਹੋਏ ਨਜ਼ਰ ਆਏ ਨੇ। ਧੰਨਵਾਦ।